ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। PANNU FARM ਵਿੱਚ ਸਾਰੇ ਵੀਰਾਂ ਦਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਨੂੰ 13-14 ਲੀਟਰ ਵਾਲੀ ਵੈੜ ਵਿਖਾਉਣੀ ਹੈ ਸੰਦੀਪ ਵੀਰ ਕੋਲ, ਬਿਲਕੁਲ ਜਾਇਜ਼ ਰੇਟ ਤੇ। ਆਇਓ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ ਜੀ।
ਤੇ ਲੈਣ ਦੀ ਫੇਰ ਅੱਜ?
ਆ ਲੈਂਦੀ ਵੀਰ ਜੀ।
ਠੀਕ, ਪਿਛਲਾ ਮਾਲ ਵੇਚ ਗਿਆ?
ਵੇਚਿਆ, ਵੇਚਿਆ ਵੀਰ ਜੀ, ਵੇਚਿਆ।
ਠੀਕ ਆ। ਤੇ ਅੱਜ ਕਿੰਨੇ ਲੀਟਰ ਵਾਲੀ ਲੈਂਦੀ ਜੀ?
ਬੜਾ ਹੀ ਵਧੀਆ ਵੀਰ ਜੀ। ਅੱਜ ਵੀਰ ਜੀ ਇਹ ਮਹੀਨੇ ਡੇਢ ਡੇਢ ਮਹੀਨੇ ਸੂਈ ਹੈ।
ਠੀਕ ਆ।
ਇੱਕ ਦੁੱਧ ਤੇ 16 ਕਿਲੋ ਹੈ। ਇਹਨੇ ਆਣ ਕੇ ਵੀਰ ਜੀ ਦਿਲ ਨਹੀਂ ਧਰਿਆ, ਵੇਖੋ ਪੱਠੇ ਪੁੱਠੇ ਉਹਨੇ ਖਾਦੇ ਜਿਹਦੇ ਹੁਣ ਦੁੱਧ 13 ਜੇ 14 ਜੇ ਜਿਹੜਾ ਮੌਕੇ ਤੇ।
ਹਾਂਜੀ ਹਾਂਜੀ। ਹਾਂਜੀ, 13-14 ਲੀਟਰ ਮੌਕੇ ਤੇ ਤਿਆਰ ਆ।
ਹਾਂਜੀ, ਪੱਕਾ ਪੱਕਾ ਵੀਰ ਜੀ, ਠੰਡੀ ਸੀ।
ਪੱਕਾ? ਠੀਕ ਆ।
ਹਾਂ, ਕੋਈ ਗੱਲ ਹੀ ਨਹੀਂ ਵੀਰ।
ਆ ਵੇਖ ਲਓ, ਜਿੰਨੀ ਗਾਂਹ ਨੂੰ ਓਨੀ ਪਛਾਣ ਨੂੰ, ਫਾੜੀ ਵਾਲਾ ਚੱਡਾ ਲੱਗਾ ਜੇ।
ਚੌਗੀ ਵੀਰ ਮੂੰਹ
ਆ ਅੱਛਾ, ਮੂੰਹਾਂ ਚਾਰ ਦੰਦ।
ਚਾਰ ਦੰਦ।
ਠੀਕ ਆ, ਮੂੰਹਾਂ ਚਾਰ ਦੰਦ ਖੋਲ ਕੇ ਵਿਖਾ ਦਿਓ ਵੀਰ ਜੀ।
ਹਾਂਜੀ,
ਲੈ ਜਾਓ। ਆ ਵੇਖ ਲਓ ਵੀਰ ਜੀ, ਪੂਰੀ ਵੱਡੀ ਵੈੜ ਆ, ਫੁੱਲ ਸਾਈਜ਼ ਤੇ ਥੱਲਿਓਂ ਵੀ ਪੰਡਾਂ ਪਾਈਆਂ।
ਚਲੋ ਵੇਖੋ ਵੀਰ ਜੀ,
ਆ ਵੇਖੋ, ਪੰਡਾਂ ਹੀ ਪਾਈਆਂ ਥੱਲਿਓਂ ਵੀ। ਲੈ ਜਾਓ।
ਜਿੱਥੇ ਮਰਜ਼ੀ ਬਹਿ ਜਾਓ ਵੀਰ ਜੀ, ਇਹੋ ਜਿਹੀ ਨਹੀਂ ਗੱਲ ਕੋਈ।
ਅੱਛਾ, ਮਹੀਨੇ ਡੇਢ ਦੀ ਸੂਈ ਹੈ।
ਡਰਦੀ ਥੋੜਾ
ਠੀਕ। ਆ ਵੇਖ ਲਓ ਵੀਰ ਜੀ, ਬਿਲਕੁਲ ਵੱਡੀ ਵੈੜ, 13-14 ਲੀਟਰ ਵੀਰਾਂ ਦਾ ਦੁੱਧ ਤਿਆਰ ਆ ਤੇ ਬਿਲਕੁਲ ਜਾਇਜ਼ ਰੇਟ ਤੇ ਦੇ ਦੇਣੀ। ਠੀਕ ਹੈ।
ਥੋੜਾ ਵੀਰ ਜੀ, ਡਰਦੀ ਹੋਰ ਨਹੀਂ ਗੱਲ ਕੋਈ, ਵੈੜ ਚੰਗੀ ਆ।
ਠੀਕ ਠੀਕ ਹੈ।
ਵੇਖੋ ਵੀਰ ਜੀ, ਵੈੜ ਡਰਦੀ ਆ।
ਸਫਾਈਆਂ ਸਫੂਈਆਂ ਬਹੁਤ ਜ਼ਿਆਦਾ ਹੈ ਤੇ ਮੂੰਹੋਂ ਵੀ ਚਾਰ ਦੰਦ ਆ।
ਚੌਗੀ ਚੌਗੀ ਵੀਰ ਜੀ, ਆਪਣੀ ਸਾਰੇ ਇੱਥੇ ਖੜੇ।
ਠੀਕ ਹੈ। ਤੇ ਇਹ ਕਿਹੜੀ ਨਸਲ 'ਚ ਆ ਜਾਂਦੀ ਜੇ ਵੀਰ ਜੀ?
ਐ ਸ਼ਹਿਰ ਚ ਆ ਜਾਂਦੀ ਜਲਸੀ ਯਾਰ ਸ਼ਹਿਰ, ਜਲਸੀ ਯਾਰ ਸ਼ਹਿਰ।
ਇਹ ਸ਼ਹਿਰ 'ਚ। ਠੀਕ ਆ।
ਹਾਂਜੀ,
ਤੇ ਕੀ ਮੁੱਲ ਜੇ ਇਹਦਾ?
ਮੁੱਲ ਵੀਰ ਜੀ ਇਹਦਾ ਇੱਕ ਦੁੱਧ ਹੀ 16 ਕਿਲੋ, ਫੇਰ 2-4 ਦਿਨ ਜੀ ਜੂ ਲਾ ਕੇ ਦੁੱਧ 16 ਕਿਲੋ ਫੇਰ ਕਰ ਦੇਣਾ ਇਹਨੇ।
ਠੀਕ ਆ, ਦੁੱਧ 16 ਕਿਲੋ ਫੇਰ ਕਰ ਜੂਗੀ।
ਹੁਣ ਵੀਰ ਜੀ 13 ਕਿਲੋ ਮੌਕੇ ਤੇ ਦੁੱਧ ਹਾਜ਼ਰ ਜੇ, ਭਾਵੇਂ ਦੋ ਡੰਗ, ਭਾਵੇਂ ਚਾਰ ਡੰਗ, ਭਾਵੇਂ 10 ਡੰਗ ਚੋਲੇ ਹੋਏ।
ਠੀਕ ਆ, 13 ਕਿਲੋ ਭਾਵੇਂ ਦੋ ਡੰਗ ਚਾਰ ਡੰਗ ਕੋਈ ਤਸੱਲੀ ਕਰ ਲੈ।
ਹਾਂਜੀ, ਭਾਵੇਂ 10 ਡੰਗ ਵੀਰ ਜੀ ਚੋਲੇ, 13 ਲੀਟਰ ਦੁੱਧ ਜੀ।
ਠੀਕ ਆ। ਠੀਕ ਆ। ਤੇ ਕੀ ਇਹਦਾ ਮੁੱਲ ਏ?
ਮੁੱਲ ਵੀਰ ਜੀ ਤੁਹਾਨੂੰ ਪਤਾ ਇਹੋ ਜਿਹੀਆਂ ਵੈੜਾਂ, ਚਲੋ ਬੱਚਾ ਨਹੀਂ ਹੈਗਾ, ਲੋਕ ਆਖ ਦਿੰਦੇ ਵੀਰ ਜੀ ਬੱਚਾ ਨਹੀਂ ਹੈਗਾ, ਕੀਤਾ ਕੋਈ ਸੂਈ ਵੀਰ ਜੀ, ਇੰਨਾ ਦੁੱਧ ਹੈ ਤੇ ਮਹੀਨੇ ਡੇਢ ਮਹੀਨੇ ਸੂਈ ਹੋਊਗੀ।
ਠੀਕ ਆ। ਹਾਂਜੀ ਹਾਂਜੀ।
ਮੁੱਲ ਵੀਰ ਜੀ ਇਹੋ ਜਿਹੀ ਵੈੜ 45 ਦੀ ਵਿਕਦੀ, 45 ਦੀ ਵਿਕਦੀ, 50 ਦੀ ਵਿਕਦੀ ਜੀ, ਨੌ ਦੀ ਵੇਖੋ ਡਿੰਗਣ ਡਈ ਆ।
ਹਾਂਜੀ ਹਾਂਜੀ। ਠੀਕ ਆ ਜੀ, ਨਹੀਂ ਲਾਉਣ ਦੀ ਕਰ ਦੋ ਮਾਨਤਾਨ।
40,000 ਦੀ ਦੇ ਦਈਏ। ਚਲੋ 1000 ਰੁਪਈਆ ਵੀਰ ਜੀ ਛੱਡ ਦਾਂਗੇ।
ਵੈੜ ਤੇ ਚਲੋ 40 ਦਾ ਵੀ ਹੱਕ ਰੱਖਦੀ ਵੇ ਕਹਿੰਦਾ, ਤੇ ਚਲੋ 1000 ਛੱਡ ਦੋ।
ਹਾਂਜੀ,
ਚਲੋ ਇੱਕ ਹੋਰ 1000 ਛੱਡ ਦੋ।
ਛੱਡ ਦਾਂਗੇ ਵੀਰ ਜੀ, ਦੇ ਦਾਂਗੇ 38,000 ਦੀ।
ਠੀਕ, ਹਾਂ ਨਾ 38,000 ਦੀ।
ਮਿਲਣੀ ਨਹੀਂ ਹੈ ਵੀਰ ਜੀ ਕਿਤੇ।
ਠੀਕ ਆ। ਵੇਖ ਲਓ, ਵੀਰ ਨੇ ਰੇਟ ਜਾਇਜ਼ ਕਰਤਾ, ਲਾ ਲਿਓ ਵੀਰ ਨੂੰ ਫੋਨ, ਵੀਰਾਂ ਦਾ 38,000 ਦੀ ਹੋ ਜੂਗੀ। ਤੇ ਨਾਮ ਐਡਰੈਸ ਬੋਲ ਦਿਓ ਵੀਰ ਜੀ ਆਪਣਾ।
ਨਾਮ ਵੀਰ ਜੀ ਮੇਰਾ ਹੈਗਾ ਹੈ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ 9781685435।
ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।